ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਕਾਲੀਏ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਿਰੋਜ਼ਪੁਰ, ਨੇੜੇ ਤਲਵੰਡੀ ਭਾਈ ਰਹਿ ਜਾਂਦਾ ਜੀ। ਅੱਜ ਦੀ ਵੀਡੀਓ 'ਚ ਦੋ ਵੱਛੀਆਂ ਲੈ ਕੇ ਆਏ ਆ, ਦੋਨੇ ਹੀ ਚੰਗੀਆਂ ਨੇ ਬਰੀਡ ਵਾਈਜ਼ ਕਰਮ ਵਾਲੀਆਂ। ਪੂਰੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਲਤੇਜ ਸਿੰਘ ਜੀ, ਪਿੰਡ ਕਾਲੀਏ ਵਾਲਾ, ਤਹਿਸੀਲ ਜ਼ਿਲ੍ਹਾ ਫਿਰੋਜ਼ਪੁਰ।
ਮੋਬਾਈਲ ਨੰਬਰ ਜੀ?
ਬਾਹਠ ਅੱਠ ਇਕੱਤੀ ਤੇਈ ਨੌ ਤਰਾਨਵੇਂ।
ਠੀਕ ਹੈ ਵੀਰੇ, ਦੋ ਨਗ ਆ ਜੀ ਅੱਜ।
ਹਾਂਜੀ ਹਾਂਜੀ, ਦੋ
ਇੱਕ ਨੰਬਰ ਇਧਰੋਂ ਆਪਾਂ ਸ਼ੁਰੂ ਕਰਦੇ ਆਂ ਵੀਰੇ, ਦੰਦੋਂ ਕਿਵੇਂ ਆ ਇਹ?
ਹਾਂਜੀ। ਇਹ ਦੋ ਦੰਦ ਆ ਦੰਦ।
ਚੱਕ ਲੈ ਕੇ ਚੱਕੇ ਹੋਏ ਆ ਜੀ?
ਚੱਕੇ ਹੋਏ ਆ ਜੀ।
ਸਟਾਰਟ ਹੀ ਕੀਤੇ ਆ।
ਹਾਂਜੀ ਹਾਂਜੀ।
ਠੀਕ ਹੈ ਵੀਰੇ, ਸੀਮਨ ਵਗੈਰਾ ਲੱਗਿਆ ਜੀ ਇਹਦੇ?
ਸੀਮਨ ਬਾਈ ਜੀ ਮਹੀਨਾ ਹੋ ਗਿਆ, ਆਪਾਂ ਖਾਲੀ ਮੰਨ ਕੇ ਲਈਆਂ ਤੇ ਖਾਲੀ ਮੰਨ ਕੇ ਅੱਗੇ ਦੇਣੀ।
ਜਾਣੀ ਮਾਲਕਾਂ ਨੇ ਦੱਸਿਆ ਵੀ ਮਹੀਨਾ ਹੋ ਗਿਆ, ਆਪਾਂ ਤੁਸੀਂ ਖਾਲੀ ਮੰਨ ਕੇ ਗਾਂ ਵਾਲਾ ਸੱਜਣ ਲੈ ਜੀ।
ਹਾਂਜੀ ਹਾਂਜੀ, ਮਹੀਨਾ, ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਵੀਰੇ, ਕੋਈ ਫੋਟ ਛਾਂਗ ਤਾਂ ਹੈ ਨਹੀਂ ਜੀ?
ਨਹੀਂ ਨਹੀਂ, ਕੋਈ ਫੋੜ ਛਾਂਗ ਨਹੀਂ ਜੀ।
ਠੀਕ ਹੈ ਜੀ, ਕੋਈ ਰਿਕਾਰਡ ਮਿਲਿਆ ਜੀ ਇਹਦਾ ਆਪਾਂ ਨੂੰ ਨਾਲ?
ਨਹੀਂ, ਇਹਦਾ ਕੋਈ ਰਿਕਾਰਡ ਨਹੀਂ ਗਾ ਜੀ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ। ਬਾਈ ਦੇ ਦੱਸਣ ਮੁਤਾਬਕ ਜੀ ਮੂੰਹ ਤੋਂ ਦੋ ਦੰਦ ਆ ਜੀ, ਸਟਾਰਟ ਹੀ ਕੀਤੇ ਆ ਹਜੇ ਦੰਦ। ਜੇ ਬਰੀਡ ਦੀ ਗੱਲ ਕਰਗੇ ਤਾਂ ਪੂਰੀ ਸਾਫ ਸੁਥਰੀ ਬਰੀਡ ਆ ਜੀ, ਹਾਈਟ ਵੀ ਚੰਗੀ ਆ। ਧਲਿਆਰੇ ਦੀ ਥੋੜੀ ਜਿਹੀ ਔਲ ਕਰੂਗੀ, ਕੋਈ ਗੱਲ ਨਹੀਂ ਜੀ, ਜਾਣ ਦਿਓ, ਆਪਾਂ ਅੰਦਰ ਹੀ ਦਿਖਾ ਦਿੰਨੇ ਆ ਜੀ, ਕੋਈ ਗੱਲ ਨਹੀਂ, ਕਿਉਂਕਿ ਧਲਿਆਰਾ ਲੈ ਗਿਆ ਥੋੜਾ ਜਿਹਾ, ਧਲਿਆਰਾ ਵੀਡੀਓ ਬਣਾਉਣ ਕਰਕੇ ਪਾਇਆ ਸੀਗਾ।
ਓਏ ਹੋਏ, ਹੱਥ ਹੀ ਗਲਤ।
ਸ਼ਾਈਨਿੰਗ ਵਾਲੀ ਸਕਿਨ ਆ ਜੀ। ਇੱਕ ਮਹੀਨਾ ਮਾਲਕਾਂ ਨੇ ਦੱਸਿਆ ਕਿ ਏ ਆਈ ਹੋਈ ਨੂੰ ਸਮਾਂ ਹੋ ਗਿਆ, ਪਰ ਬਾਈ ਕਹਿੰਦਾ ਆਪਾਂ ਖਾਲੀ ਮੰਨ ਕੇ ਲਈ ਆ ਜੀ। ਜੇ ਕਰਮ ਵਾਲੀ ਗੱਭਣ ਰਹਿ ਗਈ ਤਾਂ ਤੁਹਾਨੂੰ ਵੀ ਪਤਾ ਵੀਰੇ ਕਿੰਨੇ ਪੈਸਿਆਂ ਦੀ ਆ। ਅੱਜ ਤੁਹਾਨੂੰ ਰੇਟ ਖਾਲੀ ਦਾ ਕਰਾ ਦੇਣਾ, ਮੈਂ ਤੁਹਾਨੂੰ ਝੋਲੀ ਦਿਖਾਉਣ ਦੀ ਕੋਸ਼ਿਸ਼ ਕਰੂੰ, ਜੇ ਨਾ ਭੱਜੀ ਤਾਂ ਫੋਟ ਛਾਂਗ ਦੀ ਗਾਰੰਟੀ ਹੈ ਵੀਰੇ?
ਹਾਂਜੀ ਹਾਂਜੀ, ਫੋੜ ਛਾਂਗ ਦੀ ਗਾਰੰਟੀ ਹੈ ਜੀ।
ਠੀਕ ਹੈ ਵੀਰੇ, ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਹਾਂਜੀ। ਡਿਮਾਂਡ ਇਹਦੀ ਅਠਾਰਾਂ ਹਜ਼ਾਰ ਰੁਪਈਏ ਜੀ।
ਹੋ ਜੂ ਲੈਸ ਜੀ?
ਹਾਂਜੀ ਹਾਂਜੀ।
ਬਿਲਕੁਲ ਜਾਇਜ਼ ਡਿਮਾਂਡ ਆ ਜੀ, ਅਠਾਰਾਂ ਹਜ਼ਾਰ ਰੁਪਈਆ ਵਿੱਚੋਂ ਲੈਸ ਹੋ ਜੂਗਾ ਜੀ। ਦੋ ਨੰਬਰ ਆ। ਇਹਦੀ ਕਿੰਨੀ ਉਮਰ ਹੈ ਜੀ?
ਇਹ ਦੰਦੋਂ ਚੌਗੀ ਹੈ ਜੀ।
ਮੂੰਹ ਤੋਂ ਚਾਰ ਦੰਦ ਆ। ਠੀਕ ਹੈ ਜੀ, ਇਹਦੇ ਲੱਗਿਆ ਟੀਕਾ ਵਗੈਰਾ ਜੀ?
ਹਾਂਜੀ ਹਾਂਜੀ। ਹਾਂਜੀ, ਇਹ ਵੀ ਮਾਲਕਾਂ ਨੇ ਦੱਸਣ ਮੁਤਾਬਕ ਬਾਈ ਪੱਚੀ ਦਿਨ ਹੋ ਗਏ ਜੀ ਲੱਗੇ ਨੂੰ, ਪਰ ਆਪਾਂ ਖਾਲੀ ਮੰਨ ਕੇ ਦੇਣੀ ਹੈ।
ਠੀਕ ਹੈ, ਦੇਣੀ ਇਹ ਵੀ ਖਾਲੀ ਹੈ ਜੀ। ਠੀਕ ਹੈ ਜੀ, ਤੇ ਇਹਦੀ ਵੀ ਫੋਟ ਛਾਂਗ ਦੀ ਗਾਰੰਟੀ ਹੈ ਜੀ?
ਹਾਂਜੀ ਹਾਂਜੀ, ਬਿਲਕੁਲ।
ਬਾਕੀ ਝੋਲੀ ਤੁਹਾਨੂੰ ਇਹਦੀ ਦਿਖਾ ਦਿੰਨੇ ਆ, ਉਹ ਵੈੜ ਭੱਜ ਗਈ ਕਰਕੇ ਤਾਂ ਨਹੀਂ ਦਿਖਾਈ, ਬਾਕੀ ਬਾਈ ਕਹਿੰਦਾ ਉਹਦੀ ਗਾਰੰਟੀ ਆ। ਇਹ ਵੀ ਤੋਰਦੀ ਵੀਰੇ। ਮੂੰਹ ਤੋਂ ਚਾਰ ਦੰਦ ਆ ਜੀ, ਵੀਹ ਬਾਈ ਦਿਨ ਬਾਈ ਸਮਾਂ ਦੱਸਦਾ ਕਿ ਏ ਆਈ ਹੋਈ ਨੂੰ ਹੋ ਗਏ ਆ, ਉਹ ਮਾਲਕਾਂ ਨੇ ਦੱਸਿਆ। ਤੁਸੀਂ ਵੀਰੇ ਜਿਹੜੇ ਵੀ ਸੱਜਣ ਨੇ ਲੈਣੀ ਆ ਆਪਦੀ ਖਾਲੀ ਮੰਨ ਕੇ ਲਵੇ, ਕਿਉਂਕਿ ਚੈੱਕ 'ਚ ਨਹੀਂ ਆਉਂਦੀ ਵੀਰੇ। ਚਲੋ ਉਹ ਅਗਲੇ ਦੀ ਕਿਸਮਤ ਗੱਭਣ ਰਹਿਣਾ ਜਾਂ ਖਾਲੀ ਰਹਿਣਾ ਜੀ, ਪਰ ਕੁਆਲਿਟੀ ਦੇ ਪੱਖ ਤੋਂ ਦੋਨੇ ਹੀ ਚੰਗੀਆਂ ਨੇ, ਹਾਈਟ ਵੀ ਚੰਗੀ ਆ। ਬਾਕੀ ਵੀਰੇ ਸਾਂਭਣ ਵਾਲੀਆਂ ਚੀਜ਼ਾਂ ਨੇ, ਖਾਲੀ ਵੀ ਹੋਈਆਂ ਤਾਂ ਸੀਮਨ ਲੈਣ ਦੇ ਕਾਬਲ ਹੀ ਆ ਦੋਵੇਂ।
ਸੀਮਨ ਲੱਗ ਗਿਆ, ਜਿੱਦੇ ਕਰਮ ਵਾਲੀਆਂ ਚੈੱਕ ਪਾਸ ਹੋ ਗਈਆਂ, ਤੁਹਾਨੂੰ ਵੀ ਪਤਾ ਵੀਰੇ ਕਿਹੜੇ ਭਾਅ ਵਿਕਣੀ ਆ, ਕਿਉਂਕਿ ਸਾਫ ਸੁਥਰੀ ਵੱਛੀ ਘੱਟ ਮਿਲਦੀ ਆ ਜੀ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦੀ ਡਿਮਾਂਡ ਸਤਾਰਾਂ ਹਜ਼ਾਰ ਰੁਪਈਆ ਜੀ।
ਜੋੜਾ ਲੈ ਜੇ ਸੱਜਣ ਵੀਰੇ ਕੋਈ,
ਫਿਰ ਮਾਨਤਾਨ ਕਰ ਦਿਆਂਗੇ ਜੀ।
ਜ਼ਿਆਦਾ ਹੋ ਜਾਊਗਾ? ਠੀਕ ਆ ਜੀ।
ਹਾਂਜੀ ਹਾਂਜੀ।
ਇਹਦੀ ਡਿਮਾਂਡ ਸਤਾਰਾਂ ਹਜ਼ਾਰ ਰੁਪਈਆ, ਜੇ ਕੋਈ ਸੱਜਣ ਜੋੜਾ ਲੈ ਜੂ ਤਾਂ ਮਾਨਤਾਨ ਪੂਰਾ ਜ਼ਿਆਦਾ ਹੋ ਜਾਊਗਾ ਜੀ। ਨੰਬਰ ਇੱਕ ਬਾਈ ਕੋਲ ਲੰਡੀ ਜੀਪ ਵੀ ਆ ਜੀ, ਇਹ ਵੀ ਵਿਕਾਊ ਆ। ਕਿੰਨਾ ਮਾਡਲ ਆ ਜੀ ਇਹ?
ਇਹ ਦੋ ਹਜ਼ਾਰ ਛੇ ਮਾਡਲ ਆ ਜੀ, ਤੇ ਡੱਬ ਵਾਲੀ ਤੋਂ ਆਪਾਂ ਤਿਆਰ ਕਰਵਾਈ ਸੀਗੀ, ਤੇ ਦੋ ਹਜ਼ਾਰ ਤੇਤੀ ਤੱਕ ਪਾਸਿੰਗ ਆ ਜੀ।
ਠੀਕ ਆ ਜੀ। ਠੀਕ ਆ ਜੀ। ਤੇ ਪਾਸਿੰਗ ਕਿੱਥੋਂ ਤੱਕ ਆ ਜੀ ਇਹਦੀ? ਤੇਤੀ ਤੱਕ ਪਾਸਿੰਗ ਆ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨਵੇਂ ਨਾਂ ਹੈ ਵੀਰੇ ਇਹ?
ਇਹ ਫਸਟ ਨਾ ਹੀ ਆ ਜੀ।
ਆਪਣੇ ਹੀ ਆ ਜੀ,
ਨਹੀਂ, ਉਹ ਜਿਨ੍ਹਾਂ ਤੋਂ ਲਈ ਸੀਗੀ ਅੱਗੋਂ ਉਹਨਾਂ ਦੇ ਨਾਂ ਤੇ ਆ ਜੀ, ਐਫੀਡੇਵਿਟ ਹੀ ਆ।
ਆਪ ਐਫੀਡੇਵਿਟ ਤੇ ਆਪਣੇ ਕੋਲ।
ਹਾਂਜੀ ਹਾਂਜੀ।
ਠੀਕ ਆ ਜੀ। ਤੇ ਇੰਜਨ ਕਿਹੜਾ ਵੀਰੇ ਇਹ ਚ?
ਇੰਜਨ ਇਹਦਾ ਬਲੈਰੋ ਦਾ ਜੀ ਤੇ ਗੇਅਰ ਨੋਵਾ ਦਾ।
ਗੇਅਰ ਨੋਵਾ ਦਾ।
ਹਾਂਜੀ ਹਾਂਜੀ। ਦੋ ਹਜ਼ਾਰ ਕਿਲੋਮੀਟਰ ਚੱਲੀ ਆ।
ਦੋ ਹਜ਼ਾਰ ਹੀ ਚੱਲੀ ਆ, ਜਾਣੀ ਸ਼ੌਂਕ ਨੂੰ ਲਿਆਂਦੀ ਸੀਗੀ ਆਪਾਂ।
ਹਾਂਜੀ, ਸ਼ੌਂਕ ਨੂੰ ਲਿਆਂਦੀ ਸੀ। ਹਾਂਜੀ ਹਾਂਜੀ।
ਲਓ ਜੀ, ਜੇ ਕੁਆਲਿਟੀ ਦੇਖ ਲਓ ਜੀ, ਸਪੈਸ਼ਲ ਬਾਈ ਕਹਿੰਦਾ ਤਿਆਰ ਕਰਾਈ ਹੋਈ ਆ ਡੱਬ ਵਾਲੀ ਤੋਂ ਜੀ। ਆਪਣੇ ਕੋਲ ਐਫੀਡੇਵਿਟ ਤੇ ਆ, ਪਹਿਲੇ ਨਾਂ ਏ, ਦੋ ਹਜ਼ਾਰ ਤੇਤੀ ਤੱਕ ਪਾਸਿੰਗ ਆ ਜੀ। ਬਾਕੀ ਇੰਜਨ ਬਲੈਰੋ ਦਾ ਤੇ ਗੀਅਰ ਇਹਦਾ ਨੋਵਾ ਦਾ ਜੀ। ਬਾਕੀ ਕੁਆਲਿਟੀ ਪਾਵਰ ਆ ਜੀ, ਇਹ ਪਾਵਰ ਆ ਜੀ ਸਟੀਅਰਿੰਗ?
ਨਹੀਂ, ਪਾਵਰ ਤਾਂ ਨਹੀਂ ਗਾ ਜੀ, ਬਾਕੀ ਕਰਵਾਈਆਂ ਹੁੰਦੀਆਂ, ਇਹ ਬਾਹਲੀ ਪਾਵਰ ਵੀ ਨਹੀਂ ਹੈਗੀ।
ਠੀਕ ਆ ਜੀ, ਜਾਣੀ ਉਦਾਂ ਭਾਰਾ ਨਹੀਂਗਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਨੌਨ ਪਾਵਰ ਸਟੀਅਰਿੰਗ ਆ ਤੇ ਬਾਕੀ ਬਾਈ ਕਹਿੰਦਾ ਹੈ ਪਾਵਰ ਵਾਲਾ ਕੰਮ ਹੀ ਆ ਜੀ, ਕਿਉਂਕਿ ਸਿਸਟਮ ਹੀ ਉਦਾਂ ਦਾ ਕੀਤਾ ਹੋਇਆ ਜੀ। ਕੰਡੀਸ਼ਨ ਦੀ ਓਕੇ ਆ, ਟਾਇਰ ਲਗਭਗ ਨਵੇਂ ਹੀ ਆ ਜੀ ਬਿਲਕੁਲ। ਤੇ ਬਾਈ ਕਹਿੰਦਾ ਆਪਾਂ ਤਾਂ ਦੋ ਹਜ਼ਾਰ ਕਿਲੋਮੀਟਰ ਹੀ ਚਲਾਈ ਆ ਜੀ। ਤੇ ਇਹਦੀ ਕੀ ਡਿਮਾਂਡ ਰਹਿਣ ਵਾਲੀ ਆ ਜੀ?
ਇਹਦੀ ਚਾਰ ਲੱਖ ਤੀਹ ਹਜ਼ਾਰ ਰੁਪਈਆ ਡਿਮਾਂਡ ਹੋ ਜਾਊਗਾ ਜੀ।
ਹੋ ਜੂ ਮਾਨਤਾਨ ਜੀ? ਠੀਕ ਆ ਜੀ। ਚਾਰ ਆਹ ਬਰਨਟ ਖੋਲ ਦਿਓ ਜੀ, ਆਪਾਂ ਇੰਜਨ ਦਿਖਾ ਦਈਏ। ਚਾਰ ਲੱਖ।
ਬਾਕੀ ਬਾਈ ਇਹਦੇ ਨਾਲ ਦੀਆਂ ਜੇ ਆਪਾਂ ਮੋਗਿਓਂ ਪਤਾ ਕਰੀਏ, ਸਾਢੇ ਪੰਜ ਸਵਾ ਪੰਜ ਤੋਂ ਜਾਣੀ ਕਿ ਵੀ ਘੱਟ ਨਹੀਂ ਮੰਗਦੇਗੇ।
ਹਾਂਜੀ, ਜ਼ਿਆਦਾ ਰੇਟ ਆ ਜੀ।
ਆਪਾਂ ਦਾ ਵੀ ਜਾਣੀ ਕਿ ਤਿਆਰ ਕਰਵਾਈ ਕਰਕੇ ਜਾਇਜ਼ ਹੀ ਬਣੀ ਆ, ਤੇ ਆਪਾਂ ਗਾਂਹ ਵੀ ਜਾਇਜ਼ ਹੀ ਦੇਣੀ ਆ।
ਠੀਕ ਆ ਜੀ। ਚਾਰ ਲੱਖ ਤੀਹ ਹਜ਼ਾਰ ਜੀ।
ਹਾਂਜੀ, ਚਾਰ ਲੱਖ ਤੀਹ ਹਜ਼ਾਰ।
ਠੀਕ ਹੈ ਜੀ। ਬਾਕੀ ਇੰਜਨ ਦੀ ਕੰਡੀਸ਼ਨ ਤੁਹਾਨੂੰ ਦਿਖਾ ਦਿੰਨੇ ਆ, ਬਿਲਕੁਲ ਨਵਾਂ ਸਾਫ਼ ਇੰਜਨ ਆ ਜੀ, ਕਿਤੋਂ ਕੋਈ ਲੀਕੇਜ ਵਗੈਰਾ ਹੈ ਨਹੀਂ ਗੀ ਜੀ। ਚਾਰ ਲੱਖ ਤੀਹ ਹਜ਼ਾਰ ਜਾਇਜ਼ ਡਿਮਾਂਡ ਕੀਤੀ ਹੈ ਜੀ, ਬਾਕੀ ਉਹਦੇ ਚੋਂ ਵੀ ਲੈਸ ਜ਼ਰੂਰ ਹੋ ਜਾਊਗਾ ਜੀ। ਜਿਹਨੂੰ ਨਗ ਕੋਈ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।